ਲੱਗੀ ਆ ਤੇ ਸੈਕਿੰਡ ਕੁਸ਼ਤੀ ਵਾਲੇ ਨੂੰ 2500 ਰੁਪਈਆ ਤੇ 2000। ਉਸ ਤੋਂ ਬਾਅਦ ਪਟਕੇ ਦੀ ਕੁਸ਼ਤੀ ਹੋਊਗੀ 10,000 ਤੇ 8000। ਹੁਣ ਸੈਕਿੰਡ ਕੁਸ਼ਤੀ ਦੀ ਫੋਟੋ ਹੋਣ ਲੱਗੀ ਆ।
ਇਸ ਵੇਲੇ ਲਾਈਵ ਤਸਵੀਰਾਂ ਜਿਹੜੀਆਂ।
ਹਾਂ, ਹਾਂ, ਵੈਰੀ ਗੁੱਡ।
ਢੋਲ ਵਜਾ ਲਾ, ਤੈਨੂੰ ਸੰਗ ਲੱਗਦੀ ਆ?
ਤੂੰ ਘੋਲਾ ਪੇ ਜਾਣ ਕੇ। ਹਾਂ।
ਬਹੁਤ ਵਧੀਆ।
ਹਾਂ, ਹੁਣ ਪੈ ਗਿਆ, ਹੁਣ ਪੈ ਗਿਆ, ਪੈ ਗਿਆ ਪਿੱਚ। ਓਏ ਸ਼ਾਬਾਸ਼। ਅੱਗੇ ਵੀ ਏਦਾਂ ਹੀ ਕੀਤੀ ਇਹਨੇ। ਏ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਸ਼ਾਬਾਸ਼, ਸ਼ਾਬਾਸ਼। ਚੱਕ ਦੇ, ਚੱਕ ਦੇ, ਚੱਕ ਦੇ। ਗਿਆ, ਗਿਆ, ਲੱਗੀ, ਲੱਗੀ। ਅੱਛਾ ਬਸ।
ਜੱਸਾ ਸਰਪੰਚ ਹੈ ਜੀ ਸਾਬਕਾ। ਤੇ ਇੱਥੇ ਸਾਡੇ ਪੀਰਾਂ ਦੀ ਜਗ੍ਹਾ ਬਾਬੇ ਮਕਾਮ ਵਾਲਾ ਸੱਦਦੇ ਆ। ਜੀ। ਉੱਥੇ ਮੇਲਾ ਹੁੰਦਾ ਸਾਲ ਬਾਅਦ। ਤੇ ਆ ਜੇਠਾ ਵੀਰਵਾਰ ਮਹੀਨੇ ਦਾ, ਮੈਨੂੰ ਨਾਂ ਚੇਤੇ ਨਹੀਂ ਆ, ਦੇਸੀ ਕਿਹੜਾ ਹੁੰਦਾ। ਜੀ। ਤੇ ਇੱਥੇ ਜੇਠੇ ਵੀਰਵਾਰ ਮੇਲਾ ਕਰਾਉਂਦੇ ਆ ਸਾਰੀਆਂ ਸੰਗਤਾਂ ਨੇ। ਤੇ ਮਨ ਤਨੋਂ ਬਾਕੀ ਨਾ ਕਿ ਤਨੋਂ ਤੇ ਮਨੋਂ ਸੇਵਾ ਕੀਤੀ ਆ। ਬਹੁਤ ਵਧੀਆ ਫੰਕਸ਼ਨ ਜਿਹੜਾ ਨੇਪਰੇ ਚੜ੍ਹਿਆ। ਤੇ ਬਾਕੀ ਹੈਗਾ ਕੁਸ਼ਤੀਆਂ ਦਾ ਕੰਮ ਸੀਗਾ, ਉਹ ਵੀ ਵਧੀਆ ਤਰੀਕੇ ਨਾਲ ਨੇਪਰੇ ਚੜ੍ਹ ਗਿਆ।
ਓਪਨ ਸੀ ਕੁਸ਼ਤੀਆਂ ਕਿ ਕੋਈ?
ਉਹਨੇ ਓਪਨ ਸੀਗਾ, ਏਦਾਂ ਨਹੀਂ, ਏਦਾਂ ਨਹੀਂ, ਪਿੰਡ ਦੇ ਮੁੰਡੇ ਸੀਗੇ। ਪਰ ਖੁੱਲ੍ਹਾ ਸੀ ਸੱਦਾ, ਮੰਨ ਲਓ ਬਾਹਰੋਂ ਵੀ, ਪਰ ਉਹ ਸੀਗੀਆਂ ਕਮੇਟੀ ਦੀਆਂ ਗਿਣਤੀ ਹਿਸਾਬ ਨਾਲ। ਅਸੀਂ ਆਪਣੇ ਬਜਟ ਦੇ ਹਿਸਾਬ ਨਾਲ ਰੱਖੀਆਂ ਸੀ ਕੁਸ਼ਤੀਆਂ। ਬਹੁਤ ਵਧੀਆ ਨੇਪਰੇ ਕੰਮ ਜਿਹੜਾ, ਸਾਰਾ ਮੇਲਾ ਸਮਾਪਤ ਹੋ ਚੁੱਕਾ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਆਸ ਪੜੋਸ ਦੇ ਪਿੰਡਾਂ ਨੂੰ?
ਨਹੀਂ, ਮੈਂ ਤੇ ਦੇਖੋ, ਪਹਿਲਾਂ ਤੁਹਾਡਾ ਬੈਵੇ ਚੈਨਲ ਹੈ ਤੁਹਾਡਾ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਪਹੁੰਚੇ ਹੋ ਤੇ ਰੱਬ ਤੁਹਾਡੇ ਚੈਨਲ ਨੂੰ ਤਰੱਕੀ ਬਖਸ਼ੇ। ਦੂਜਾ ਮੈਂ ਸੁਨੇਹਾ ਇਹ ਦੇਣਾ ਚਾਹੁੰਦਾ ਕਿ ਇਦਾਂ ਹੀ ਮੇਲੇ ਪਿੰਡ 'ਚ ਹੁੰਦੇ ਰਹਿਣ। ਇੱਕ ਜਿਹੜੀ ਹੈ ਨਾ, ਜਿਹੜੀ ਆਪਣੇ ਹੁੰਦੀ ਹੈ ਦੂਰ ਅੰਦੇਸ਼ੀ, ਇੱਕ ਦੂਜੇ ਨਾਲ ਆਪਾਂ ਵਿਰੋਧਤਾ ਕਰਦੇ ਪਿੰਡਾਂ ਦੇ ਵਿੱਚ, ਉਹ ਦੂਰ ਹੁੰਦੀ ਹੈ। ਤੇ ਇੱਕ ਹੁੰਦਾ ਕਿ ਲੋਕਾਂ ਨੂੰ ਇਹ ਸ਼ਾਂਤੀ ਦਾ ਪ੍ਰਤੀਕ ਮਿਲਦਾ ਵੀ ਇਕੱਠੇ ਹੋ ਕੇ ਸਾਰੇ ਜਣੇ ਦਾ ਪ੍ਰੋਗਰਾਮ ਕਰਾਈਏ।
ਸਰਪੰਚ ਸਾਹਿਬ, ਲੱਗਦਾ ਹੈ ਇਦਾਂ ਦੇ ਮੇਲਿਆਂ ਨਾਲ ਇੱਕ ਸਾਂਝੀ ਵਾਰਤਾਲਾਪ ਦਾ ਇੱਕ ਸੁਨੇਹਾ ਜਿਹੜਾ ਮਿਲਦਾ ਹੈ? ਬਿਲਕੁਲ ਜੀ। ਕਿਉਂਕਿ ਸਾਰਾ ਪਿੰਡ ਇਕੱਠਾ ਹੁੰਦਾ ਹੈ।
ਬਿਲਕੁਲ ਜੀ, ਇਹ ਦੇਖਣ ਵਾਲੇ ਨੂੰ ਚੰਗਾ ਲੱਗਦਾ ਹੈ ਤੇ ਕਰਵਾਉਣ ਵਾਲੇ ਨੂੰ ਚੰਗਾ ਲੱਗਦਾ।
ਅਸੀਂ ਦੇਖੋ ਕਿ ਜਿਹੜੀ ਕਮੇਟੀ ਸੀਗੀ, ਉਹਨਾਂ ਨੇ ਸਾਰਾ ਫੰਕਸ਼ਨ ਕਰਾਇਆ, ਅਸੀਂ ਸਹਿਯੋਗ ਦਿੱਤਾ, ਅਸੀਂ ਵਿੱਚ ਇੰਟਰਫੇਰੈਂਸ ਨਹੀਂ ਕੀਤੀ। ਜੋ ਕੀਤਾ ਉਹਨਾਂ ਨੇ ਬਹੁਤ ਵਧੀਆ ਕੀਤਾ, ਪਰ ਜੋ ਸਾਡਾ ਮਨ ਦਾ ਸੀਗਾ ਤਿਲ ਫੁੱਲ ਅਸੀਂ ਮਤਲਬ ਉੱਥੇ ਸੇਵਾ ਕੀਤੀ ਆ। ਹਰ ਤਰ੍ਹਾਂ ਨਾਲ ਖੜੇ ਸੀ ਪਿੰਡ, ਸਾਰੇ ਪਿੰਡ ਵਾਲੇ, ਤੇ ਬਹੁਤ ਵਧੀਆ ਨੇਪਰੇ ਚੜ੍ਹਿਆ ਕੰਮ। ਤੇ ਮੈਂ ਸਾਰੇ ਪਿੰਡ ਦਾ, ਸਾਰੀ ਪੰਚਾਇਤ ਦਾ ਤੇ ਦੂਰੋਂ ਨੇੜਿਓਂ ਆਏ ਸਾਰੇ ਸੱਜਣਾ ਮਿੱਤਰਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ। ਇੱਕ ਗੱਲ ਹੁੰਦੀ ਜਦੋਂ ਆਪਾਂ ਮੇਲੇ ਕਰਾਉਂਦੇ ਆ ਜੀ, ਮੇਨ ਹੁੰਦਾ ਲੜਾਈ ਝਗੜੇ ਦਾ, ਇੱਥੇ ਇਦਾਂ ਦਾ ਕੋਈ ਕੰਮ ਨਹੀਂ ਸੀਗਾ ਜੀ। ਸਾਰੇ ਹੱਸਦੇ ਖੇਡਦੇ ਆਏ ਤੇ ਹੱਸਦੇ ਖੇਡਦੇ ਗਏ ਆ ਜੀ।
ਠੀਕ ਹੈ।
ਤੇ ਮੈਂ ਤੁਹਾਡਾ ਵੀ ਚੈਨਲ ਧੰਨਵਾਦ ਕਰਦਾ ਤੇ ਆਈ ਸੰਗਤ ਦਾ ਵੀ ਧੰਨਵਾਦ ਕਰਦਾ।
ਠੀਕ ਹੈ।
ਤੇ ਜਿੰਨੀ ਵੀ ਸੰਗਤ ਇੱਥੇ ਆਈ ਹੈ, ਹਰ ਇੱਕ ਬੰਦੇ ਦਾ ਜਿਹੜਾ ਚਰਨ ਹੁੰਦੇ ਨਾ ਜੀ, ਪੈਰ ਸਾਡੇ ਸਿਰ ਮੱਥੇ ਆ ਜੀ।
ਠੀਕ ਹੈ।
ਅਸੀਂ ਧੰਨਵਾਦ ਕਰਦੇ ਸਾਰਿਆਂ ਦਾ ਜੀ।